ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਤੁਹਾਨੂੰ ਦਿਖਾਇਆ ਸੀ ਕਿ ਇੱਕ ਅਗਾਂਹ ਵਧੂ ਕਿਸਾਨ ਹੈ ਜਿਹੜਾ ਝੋਨੇ ਦੀ ਪਰਾਲੀ ਨੂੰ ਪਿਛਲੇ ਤਿੰਨ ਚਾਰ ਸਾਲ ਤੋਂ ਅੱਗ ਨਹੀਂ ਲਗਾ ਰਿਹਾ। ਜਦ ਖੇਤ ਜਾ ਕੇ ਦੇਖਿਆ ਸੀ ਤਾਂ ਕਿਵੇਂ ਪਰਾਲੀ ਨੂੰ ਪਲੋਆਂ ਦੇ ਨਾਲ ਪਲਟਾ ਦਿੱਤਾ ਜਾ ਰਿਹਾ ਸੀ, ਇਹ ਲੱਗਦਾ ਸੀ ਵੀ ਜ਼ਮੀਨ ਬਣਨ ਤੇ ਨਹੀਂ ਆਊਗੀ। ਇਸ ਟਾਈਮ ਫਿਰ ਉਸੇ ਖੇਤ ਦੇ ਵਿੱਚ ਖੜੇ ਹੈਗੇ ਆ। ਤਸਵੀਰ ਮੈਂ ਤੁਹਾਨੂੰ ਦਿਖਾ ਦਿੰਦਾ, ਹੁਣ ਕਿਤੇ ਵੀ ਪਰਾਲੀ ਦਾ ਨਾਮੋ ਨਿਸ਼ਾਨ ਜਿਹੜਾ ਉਹ ਦਿਖਾਈ ਨਹੀਂ ਦਿੰਦਾ। ਬਾਈ ਹੋਰੀ ਅੱਜ ਬਿਜਾਈ ਕਰ ਰਹੇ ਆ, ਦੁਬਾਰਾ ਉਸੇ ਖੇਤ ਦੇ ਵਿੱਚ ਗਏ ਆ। ਗੁਰਵਿੰਦਰ ਬਾਈ ਜੀ, ਧੰਨਵਾਦ ਜੀ, GURUHARSAHAI LIVE ਨੂੰ ਦੁਬਾਰਾ ਤੁਸੀਂ ਆਪਦੇ ਖੇਤ 'ਚ ਬੁਲਾਇਆ ਜੀ।
ਧੰਨਵਾਦ ਤੁਹਾਡਾ, ਤੁਸੀਂ ਜਿਹੜਾ ਦੁਬਾਰਾ ਮੌਕੇ ਤੇ ਆ ਕੇ ਫੇਰ ਇੱਕ ਵਾਰ ਸਾਨੂੰ ਕਵਰ ਕੀਤਾ। ਔਰ ਕਵਰ ਚਲੋ ਆਪਾਂ ਨੂੰ ਤਾਂ ਕੀ ਐਡੀ ਗੱਲ ਨਹੀਂ ਸੀ, ਗੱਲ ਇਹ ਹੈ ਵੀ ਇਹ ਇਹ ਜਿਹੜੀ ਚੀਜ਼ ਆ ਇਹ ਲੋਕਾਂ ਦੇ ਮਨ ਦਾ ਡਰ ਆ।
ਹੂੰ
ਆਪਣਾ ਇਹ ਵੀਡੀਓ ਨੂੰ ਕਰਨ ਦਾ ਮਤਲਬ ਇਹੀ ਆ ਵੀ ਲੋਕਾਂ ਦੇ ਮਨ ਦਾ ਡਰ ਨਿਕਲੇ, ਲੋਕ ਅੱਗਾਂ ਲਾਉਣਾ ਬੰਦ ਕਰਨ, ਤੇ ਜੇ ਉਹ ਅੱਗਾਂ ਲਾਉਣਾ ਬੰਦ ਕਰਨਗੇ ਤਾਂ ਕਮ ਸੇ ਕਮ ਪ੍ਰਦੂਸ਼ਣ ਨਹੀਂ ਹੋਏਗਾ, ਜ਼ਮੀਨ ਦੀ ਸਿਹਤ ਸੁਧਰੇਗੀ।
ਹੂੰ ਤੇ ਜਿਵੇਂ ਹੁਣ ਤੁਸੀਂ ਉਦੋਂ ਦੱਸ ਰਹੇ ਸੀ ਪਲੋਆਂ ਦੇ ਨਾਲ ਪਲਟਦਾ, ਉਸ ਤੋਂ ਬਾਅਦ ਕੀ ਇਹਨੂੰ ਕੀਤਾ ਗਿਆ ਕਿ ਜਿਸ ਕਰਕੇ ਇੰਨੀ ਸਫਾਈ ਜਿਹੜੀ ਹੈ ਆ ਰਹੀ ਹੈ?
ਪਰ ਕੁਛ ਨਹੀਂ, ਇਹਦਾ ਦੋ ਹੀ ਮਕਸਦ ਹੁੰਦੇ ਆ ਮੇਨ।
ਹੂੰ
ਪਲਾਵਾਂ ਨਾਲ ਥੋੜ੍ਹੀ ਜਿਹੀ ਜ਼ਮੀਨ ਜ਼ਿਆਦਾ ਪੋਲੀ ਹੋ ਜਾਂਦੀ ਹੈ, ਤੇ ਉਹਦੇ ਨਾਲ ਕੀ ਹੈ ਵੀ ਜਦੋਂ ਜ਼ਮੀਨ ਪੋਲੀ ਹੋ ਗਈ ਫਿਰ ਇਹਨੂੰ ਇਹਦਾ ਵਜ਼ਨ ਬਹੁਤ ਜ਼ਿਆਦਾ, ਜਿਵੇਂ ਆਪਾਂ ਉਹਦੇ ਨਾਲ ਗੱਲ ਥੋੜ੍ਹੀ ਜਿਹੀ ਟਰੈਕਟਰ ਤੇ ਵੀ ਕਰੀ ਸੀ ਕਿ ਇਹ ਟਰੈਕਟਰ ਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਕੇ ਚਲਾਉਂਦਾ ਹੈ ਔਰ ਟਰੈਕਟਰ ਛੇ ਛੇ ਇੰਚ ਖੁੱਭਦਾ ਤੁਰਿਆ ਜਾਂਦਾ।
ਹੂੰ ਹੂੰ
ਉਹਦੇ ਵਾਸਤੇ ਕੀ ਹੈ, ਇੱਕ ਵਾਰ ਅਸੀਂ ਇਹਦੇ ਤੇ ਰੋਟਾਵੇਟਰ ਮਾਰ ਲਿਆ, ਉਹਦਾ ਵਜ਼ਨ ਘੱਟ ਹੈ ਔਰ ਉਹਨੇ ਮਿੱਟੀ ਨੂੰ ਕੁਛ ਪ੍ਰੈਸ ਕਰਤਾ, ਕੁਛ ਪੱਧਰੀ ਕਰਤਾ, ਉਹਦੇ ਨਾਲ ਇਹ ਇਹ ਚੱਲਣ ਦੇ ਕਾਬਲ ਹੋ ਗਿਆ।
ਹੂੰ ਹੂੰ
ਹੁਣ ਇਹ ਬੜੇ ਵਧੀਆ ਤਰੀਕੇ ਨਾਲ ਚੱਲ ਰਿਹਾ। ਕੋਈ ਸਫਾਈ ਉਹਨੇ ਕਰਤੀ, ਰੋਟਾਵੇਟਰ ਨੇ ਕਰਤੀ, ਕੁਛ ਪਰਾਲੀ ਉਹਨੇ ਥੱਲੇ ਦੱਬਤੀ ਕਿਉਂਕਿ ਪੈਲੀ ਪੋਲੀ ਸੀ।
ਹੂੰ
ਜਦੋਂ ਰੋਟਾਵੇਟਰ ਚੱਲਿਆ ਪਰਾਲੀ ਥੱਲੇ ਬਹਿ ਗਈ, ਤੇ ਆਪਾਂ ਪਰਾਲੀ ਨੂੰ ਥੱਲੇ ਹੀ ਬਿਠਾਉਣਾ ਸੀਗਾ, ਹੋਰ ਆਪਣਾ ਮਕਸਦ ਵੀ ਕੀ ਹੈ।
ਜਦੋਂ ਥੱਲੇ ਗਲੇਗੀ ਤਾਂ ਆਲ ਹੀ ਬਣਨਾ।
ਹਾਂਜੀ,
ਤੇ ਦੂਸਰੇ ਪਾਸੇ ਸਫਾਈ ਵੀ ਵਧੀਆ ਆ ਰਹੀ ਹੈਗੀ ਹੈ ਨਾ।
ਸਫਾਈ ਬਹੁਤ ਸੋਹਣੀ। ਮੈਂ ਨਾ ਜੀ ਇਸ ਤਰ੍ਹਾਂ ਦਾ ਜੇ ਕੋਈ ਸਾੜ ਕੇ ਵੀ ਕਈ ਵਾਰੀ, ਜਿਵੇਂ ਹੁਣ ਐਤਕੀ ਪ੍ਰਸ਼ਾਸਨ ਤੋਂ ਡਰਦੇ ਲੋਕ ਸ਼ਾਮ ਸ਼ੂਮ ਨੂੰ ਹਨੇਰੇ ਸਵੇਰੇ ਕਰਦੇ ਸੀ, ਤੇ ਉਹਦੇ 'ਚ ਪਰਾਲੀ ਬਹੁਤ ਜ਼ਿਆਦਾ ਰਹਿ ਜਾਂਦੀ ਸੀ।
ਹੂੰ ਉਹ ਵੀ ਪਰਾਲੀ ਬਚ ਜਾਂਦੀ। ਹਾਂ।
ਉਹਨਾਂ ਦੇ ਮਨ ਨੂੰ ਇਹ ਹੁੰਦਾ ਸੀ ਵੀ ਚਲੋ ਅਸੀਂ ਸਫਾਈ ਕਰ ਲਈ, ਪਰ ਅਸਲ ਸਫਾਈ ਹੁੰਦੀ ਨਹੀਂ।
ਹੂੰ
ਅਸਲ ਸਫਾਈ ਆ ਹੈ। ਮੈਂ ਆਪਣੇ ਕੈਮਰੇ ਵਾਲੇ ਵੀਰ ਨੂੰ ਕਹੂੰ ਵੀ ਥੋੜ੍ਹਾ ਜਿਹਾ ਗੌਰ ਨਾਲ ਥੱਲੇ ਵਿਖਾਓ ਵੀ ਇਸ ਤਰ੍ਹਾਂ ਦੀ ਸਫਾਈ ਤਾਂ ਉਸ ਤਰ੍ਹਾਂ ਆਉਂਦੀ ਨਹੀਂ ਜਿਵੇਂ ਆਪਾਂ।
ਬਿਲਕੁਲ ਜੀ, ਉਸ ਤਰ੍ਹਾਂ ਨਹੀਂ ਆਉਂਦੀ ਸੀ। ਆਪਾਂ ਚੱਲਦਾ ਵੀ ਟਰੈਕਟਰ ਦਿਖਾ ਦਿੰਦੇ ਹਾਂ, ਇਹ ਨਾ ਕਹਿ ਦੇਣ ਵੀ ਕਿਤੇ ਹੋਰ ਖੇਤ ਨੇ। ਬਾਈ ਉਸੇ ਖੇਤ ਦੇ ਵਿੱਚ ਖੜੇ ਹੈਗੇ ਆ ਜਿਸ ਖੇਤ ਦੇ ਵਿੱਚ ਉਸ ਦਿਨ ਤੁਹਾਨੂੰ ਦਿਖਾਇਆ ਸੀ, ਉਹੀ ਟਰੈਕਟਰ ਹੈ। ਉਦਣ ਪਲੋ ਪਾਏ ਹੋਏ ਸੀ, ਅੱਜ ਸੁਪਰ ਸੀਡਰ ਹੈ ਜਿਹੜਾ ਉਹ ਪਾਇਆ ਹੋਇਆ, ਉਹ ਵੀ ਜਗਜੀਤ ਵਾਲਿਆਂ ਦਾ। ਤੇ ਤਸਵੀਰ ਜਿਹੜੀ ਹੈ ਇਸ ਖੇਤ ਦੀ ਤੁਸੀਂ ਦੇਖ ਲਓ, ਇਹ ਅਗਾਂਹ ਵਧੂ ਕਿਸਾਨ ਨੇ ਜਿਹੜੇ ਪਰਾਲੀ ਨੂੰ ਅੱਗ ਨਾ ਲਾ ਕੇ ਪਿਛਲੇ ਤਿੰਨ ਸਾਲਾਂ ਤੋਂ ਇਸੇ ਤਰੀਕੇ ਖੇਤੀ ਕਰ ਰਹੇ, ਇਸੇ ਤਰੀਕੇ ਕਣਕ ਦੀ ਬਿਜਾਈ ਕਰ ਰਹੇ ਨੇ। ਪਿੰਡ ਮੋਠਾਂ ਵਾਲਾ, ਹਲਕਾ GURUHARSAHAI ਦੇ ਪਿੰਡ ਦੇ ਵਿੱਚ ਮੌਜੂਦ ਹੈਗੇ ਆ, ਸਰਦਾਰ ਗੁਰਵਿੰਦਰ ਸਿੰਘ ਬਰਾੜ ਹੋਰਾਂ ਦੇ ਖੇਤ ਦੇ ਵਿੱਚ। ਤਸਵੀਰ ਤੁਸੀਂ ਦੇਖ ਲਓ, ਚੱਲਦਾ ਸੁਪਰ ਸੀਡਰ ਤੁਹਾਨੂੰ ਦਿਖਾ ਰਹੇ ਹੈਗੇ ਆ। ਜਿਹੜੀ ਬਿਜਾਈ ਹੈ, ਹੁਣ ਸਫਾਈ ਕਿੰਨੀ ਹੋ ਰਹੀ ਹੈ, ਕਿੰਨੀ ਸਫਾਈ ਦੇ ਨਾਲ ਇਹ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਰਹੇ ਨੇ। ਬਿਲਕੁਲ ਉਸ ਦਿਨ ਜਿਹੜਾ ਖੇਤ ਦਿਖਾਇਆ ਸੀ, ਖੇਤ ਦੇ ਵਿੱਚ ਕਿੰਨੀ ਪਰਾਲੀ ਸੀ, ਪਰਾਲੀ ਨੂੰ ਕਿਵੇਂ ਇਹਨਾਂ ਕਿਸਾਨਾਂ ਨੇ ਜ਼ਮੀਨ ਦੇ ਵਿੱਚ ਹੀ ਖਤਮ ਕਰ ਦਿੱਤਾ। ਤੇ ਕਹਿੰਦੇ ਮਿੱਤਰ ਕੀੜੇ ਜਿਹੜੇ ਹੈਗੇ ਆ ਉਹ ਪੈਦਾ ਗਡੋਇਆਂ ਦੀ ਗੱਲ ਹੁੰਦੀ ਆ, ਮਿੱਤਰ ਕੀੜਿਆਂ ਦੀ ਗੱਲ ਹੁੰਦੀ ਆ, ਖੇਤੀਬਾੜੀ ਮਹਿਕਮਾ ਹਰ ਵੇਲੇ ਅਗਾਹ ਕਰਦਾ, ਪਰ ਇਹ ਜਿਹੜੇ ਸੰਦ ਹੈਗੇ ਆ, ਕਿਸਾਨਾਂ ਨੂੰ ਅਜਿਹੀਆਂ ਸਬਸਿਡੀਆਂ ਤੇ ਹੋਰ ਸੰਦ ਮੁਹੱਈਆ ਕਰਾਏ ਜਾਣ। ਸਬਸਿਡੀਆਂ ਜੇ ਸੰਦਾਂ ਦੇ ਰੇਟ ਵੱਧ ਨੇ, ਸਬਸਿਡੀਆਂ ਵੀ ਮੋਟੀਆਂ ਦਿੱਤੀਆਂ ਜਾਣ ਤੇ ਤਾਂ ਕਿਸਾਨਾਂ ਤੱਕ ਸਹੀ ਸੰਦ ਪਹੁੰਚ ਸਕਣ ਤੇ ਇਸੇ ਤਰੀਕੇ ਕਿਸਾਨ ਜਿਹੜਾ ਵਾਤਾਵਰਨ ਨੂੰ ਦੂਸ਼ਿਤ ਹੋਣ ਤੋਂ ਬਚਾਉਣ। ਤੇ ਇੱਕ ਚੰਗਾ ਸੁਨੇਹਾ ਦਿੰਦੇ ਹੋਏ ਸਰਦਾਰ ਗੁਰਵਿੰਦਰ ਸਿੰਘ ਬਰਾੜ ਹੋਰੀ ਮੈਸੇਜ ਦਿੰਦੇ ਹੋਏ ਇਹ ਦੇਖ ਰਹੇ ਵੀ ਪਰਾਲੀ ਨੂੰ ਗਾਲਿਆ ਜਾ ਸਕਦਾ ਹੈ ਜੇਕਰ ਮਿਹਨਤ ਕਰ ਲਈ ਜਾਵੇ ਤਾਂ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਪਿੰਡ ਮੋਠਾਂ ਵਾਲਾ, ਗੁਰੂ ਹਰਸਹਾਏ।